ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ video ਦੇ ਵਿੱਚ। ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜੀ ਪੋਰਟ ਦੇ ਉੱਪਰ ship ਨੂੰ ਕਿਵੇਂ ਲੈ ਕੇ ਆਉਂਦੇ ਤੇ ਕਿਵੇਂ ship ਨੂੰ ਪੋਰਟ ਤੋਂ ਬਾਹਰ ਕੱਢਦੇ ਆ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਆਪਾਂ ਹੁਣ ਆਪਣੇ ship ਦੀ ਬੈਕ ਸਾਈਡ ਤੇ ਇੱਕ ਦੂਸਰਾ ship ਲੱਗਾ ਹੋਇਆ ਵਾ ਤੇ ਉਹਨੂੰ ਹੁਣ ਲੈ ਕੇ ਚੱਲੇ ਆ ਜੀ, ਪੋਰਟ ਤੋਂ ਕੱਢਣ ਲੱਗੇ ਆ ਬਾਹਰ, ਕਿਉਂਕਿ ਉਹਦਾ ਕੰਮ ਹੋ ਚੁੱਕਿਆ ਖਤਮ, ਲੋਡਿੰਗ ਅਨਲੋਡਿੰਗ ਕੰਪਲੀਟ ਹੋ ਗਈ ਆ ਤੇ ਹੁਣ ਉਹਨੂੰ ਕੱਢਣਾ ਬਾਹਰ ਪੋਰਟ ਤੋਂ। ਤੇ ਆ ਲੱਗੇ ਹੋਏ ਆ ਜੀ ਦੋ tug boat ਉਹਨੂੰ ਛੋਟੇ ਛੋਟੇ ਤੇ, ਲੇਕਿਨ ਇਹ ਹੁੰਦੇ ਬਹੁਤ ਪਾਵਰਫੁੱਲ ਆ, ਇਹ ਖਿੱਚਦੇ ਆ ਬਾਹਰ ਨੂੰ ਪੋਰਟ ਤੋਂ ship ਨੂੰ। ਇਸੇ ਤਰ੍ਹਾਂ ਹੀ ਜਦੋਂ ਲੈ ਕੇ ਆਉਂਦੇ ਆ ਪੋਰਟ 'ਤੇ, ਉਦੋਂ ਵੀ ship ਨੂੰ ਲੈ ਕੇ ਆਉਂਦੇ ਆ ਜਦੋਂ, ਉਦੋਂ ਵੀ ਇਸੇ ਤਰ੍ਹਾਂ ਹੀ ਲਾਉਂਦੇ ਆ ship ਨੂੰ ਲਿਆਣ ਕੇ ਇਹੋ tug boat ਹੀ। ਅਤੇ ਪੋਰਟ ਵੱਲੋਂ ਇੱਕ ਕੈਪਟਨ ਹੁੰਦਾ ਵਾ, ਉਹ ship ਦੇ ਉੱਪਰ ਜਾਂਦਾ ਅਤੇ ਇਹਨਾਂ ਨਾਲ ਫਿਰ ਗੱਲਬਾਤ ਕਰਕੇ ਆਪਣੇ ਜੋ ਵੀ, ਅਤੇ ਇੱਦਾਂ ਹੀ ਲੈ ਕੇ ਆਉਂਦੇ ਆ ship ਨੂੰ ਪੋਰਟ 'ਤੇ ਅਤੇ ਇਸੇ ਤਰ੍ਹਾਂ ਹੀ ਲੈ ਕੇ ਜਾਂਦੇ ਆ ਵਾਪਸ, ਕਿਉਂਕਿ ਇੱਥੇ ਜਗ੍ਹਾ ਦਾ ਕਰਕੇ ਥੋੜ੍ਹਾ ਵੀ ship ਵੱਡਾ ਹੋਣ ਕਰਕੇ ਵੀ ਟਕਰਾਵੇ ਨਾ ਪੋਰਟ ਦੇ ਨਾਲ, ਕਿਉਂਕਿ ਮਸ਼ੀਨਾਂ ਲੱਗੀਆਂ ਹੁੰਦੀਆਂ ਬੈਕ ਸਾਈਡ 'ਤੇ ਅਤੇ ਹੋਰ ਵੀ ਆਪਣਾ ਟਰਾਲੇ ਵਗੈਰਾ ਵੀ ਚੱਲਦੇ ਹੁੰਦੇ ਆ ਉਹਦੇ ਉੱਪਰ, container ਜਿਹੜੇ ਲੈ ਕੇ ਆਉਂਦੇ ਆ ਅਤੇ ਲੈ ਕੇ ਜਾਂਦੇ ਆ container. ਅਤੇ ਇਸ ਕਰਕੇ ਫਿਰ ਇਹ tug boat ਇਹਨਾਂ ਦੀ ਮਦਦ ਦੇ ਨਾਲ ਹੀ ਬਾਹਰ ਕੱਢਦੇ ਆ ship ਨੂੰ ਅਤੇ ਲੈ ਕੇ ਆਉਂਦੇ ਆ, ਕਿਉਂਕਿ ਪਾਣੀ ਦੀਆਂ ਛੱਲਾਂ ਦੇ ਨਾਲ ਵੀ ਥੋੜ੍ਹਾ ਜਿਹਾ ਜਦੋਂ ship ਫਿਰ ਨਹੀਂ ਪਾਣੀ ਦੇ ਵਿੱਚ ਨਾ ਸਲੋਅ ਹੁੰਦਾ ਵਾ ਅਤੇ ਇਹ ਫਿਰ ਆਪਣਾ ਮੂਵਮੈਂਟ ਜਿਹੀ ਕਰਦਾ ਰਹਿੰਦਾ ਵਾ, ਅਤੇ ਇਸ ਲਈ ਵੀ ਟਕਰਾਵੇ ਨਾ ਉਹਦੇ ਨਾਲ ਜਾ ਕੇ ਪੋਰਟ ਦੇ, ਅਤੇ ਫਿਰ ਇਹ ਲੈ ਕੇ ਆਉਂਦੇ ਆ ਇਹਨਾਂ ਨੂੰ ਇਸ ਤਰ੍ਹਾਂ। ਬਹੁਤ ਵੱਡਾ ship ਹੁੰਦਾ ਇਹ, ਜੇ ਆਪਾਂ ਕਹੀਏ ਕਿ ਇੱਦਾਂ ਹੀ ਮੁੜ ਜੂਗਾ ship ਅਤੇ ਪੋਸੀਬਲ ਆ, ਇੱਦਾਂ ਨਹੀਂ ਮੁੜਦਾ ship.
ਹਨ।
ਅਤੇ ਹੌਲੀ ਹੌਲੀ ਇਹ ਬਹੁਤ ਜਦੋਂ ਮੋੜਨਾ ਹੁੰਦਾ ਇਹਨੂੰ ship ਨੂੰ, ਬਹੁਤ ਜਗ੍ਹਾ ਘੇਰਦਾ ਇਹੋ, ਅਤੇ ਇਸ ਲਈ ਫਿਰ ਇਹ tug boat ਹੀ ਲੈ ਕੇ ਆਉਂਦੇ ਆ ਅਤੇ ਲਿਜਾਂਦੇ ਆ ਇਹਨੂੰ। Ship ਨੂੰ ਪੋਰਟ ਤੋਂ ਬਾਹਰ ਕੱਢਣ ਡਏ ਆ ਹੁਣ ਇਸ ਟਾਈਮ। ਇਹਨਾਂ ਨੇ ਆ ਸਾਰਾ ਇੱਧਰ ਬੈਕ ਸਾਈਡ 'ਤੇ ship ਦੇ ਇੱਧਰ ਪੋਰਟ ਵਾਲੀ ਸਾਈਡ ਆ ਗਈ ਆ, ਇੱਧਰ ਸਾਰਾ ਦੇਖੋ ਕਵਰ ਕੀਤਾ ਹੋਇਆ ਇਹਨਾਂ ਨੇ ਪੱਥਰਾਂ ਦੇ ਨਾਲ ਨਾ, ਸਾਰਾ ਕਵਰ ਕੀਤਾ ਹੋਇਆ ਕਿ ਜਦੋਂ ਪਾਣੀ ਜ਼ਿਆਦਾ ਸਮੁੰਦਰ ਦੇ ਵਿੱਚ ਹੁੰਦਾ ਜਾਂ ਛੱਲਾਂ ਵਗੈਰਾ ਨਾ ਪੋਰਟ ਵੱਲ ਆਉਣ, ਅਤੇ ship ਜਦੋਂ ਫਿਰ ਲੱਗਾ ਹੁੰਦਾ ਨਾ, ਫਿਰ ਇਹ ਜਿੱਦਾਂ ਮੰਨ ਲਓ ਛੱਲਾਂ ਆਉਂਦੀਆਂ ਜਾਂ ਮੌਸਮ ਵੈਦਰ ਖਰਾਬ ਹੁੰਦਾ, ਅਤੇ ਉਦੋਂ ਫਿਰ ship ਜ਼ਿਆਦਾ ਨਾ ਮੂਵਮੈਂਟ ਨਾ ਕਰੇ, ਹਿੱਲੇ ਨਾ ship ਜ਼ਿਆਦਾ, ਇੱਕ ਜਗ੍ਹਾ 'ਤੇ ਖੜ੍ਹਾ ਅਤੇ ਪੋਰਟ ਦੇ ਨਾਲ ਨਾ ਟਕਰਾਵੇ। ਲੈ ਕੇ ਚੱਲੇ ਆ ਹੁਣ ਬਸ ਇਹਨਾਂ ਨੇ ਆਪਣੇ ਸਮੁੰਦਰ ਦੇ ਵਿਚਕਾਰ ਥੋੜ੍ਹਾ ਜਿਹਾ ਕਰਕੇ ਇਹਨੂੰ ਛੱਡ ਦੇਣਾ ਅਤੇ ਉਸ ਤੋਂ ਬਾਅਦ ਇਹਨੇ ਆਪਣੇ ਅਗਲੀ ਮੰਜ਼ਿਲ ਵੱਲ ਚਲੇ ਜਾਣਾ।
ਲਓ ਜੀ, ਹੁਣ ਆਪਣੇ ਲੈ ਆਏ ਆ ਇਹਨੂੰ ਥੋੜ੍ਹਾ ਜਿਹਾ ਸਮੁੰਦਰ ਦੇ ਵਿੱਚ ਇਹਨੂੰ ਕਰ ਦਿੱਤਾ ਇਹਨਾਂ ਨੇ। ਤੇ ਇੱਥੋਂ ਇਹਨਾਂ ਨੇ ਹੁਣ tug boat ਜਿਹੜੇ ਆ ਇਹਨਾਂ ਨੇ ਚੱਲ ਜਾਣਾ ਵਾਪਸ ਤੇ ਇਹਨੇ ਅੱਗੇ ਵਧ ਜਾਣਾ। ਜਿਹੜਾ ਵੀ ship ਆਉਂਦਾ, ਜਿੰਨੇ ਵੀ ship ਆਉਂਦੇ ਆ ਇੱਥੇ ਪੋਰਟ ਦੇ ਉੱਪਰ, ਸਾਰੇ ਇੱਦਾਂ ਹੀ ਬਾਹਰ ਕੱਢਦੇ ਆ ਤੇ ਇੱਦਾਂ ਹੀ ਲੈ ਕੇ ਆਉਂਦੇ ਆ। ਜਦੋਂ ਵੀ ਕੋਈ ਵੀ ਨਵਾਂ ship ਆਉਂਦਾ ਵਾ ਤੇ ਪੋਰਟ ਵਾਲਿਆਂ ਦਾ ਹੀ ਕੈਪਟਨ ਜਾਂਦਾ ਉੱਪਰ ਤੇ ਉਹ ਗੱਲਬਾਤ ਕਰਕੇ ਸਾਰੀ tug boat ਵਾਲਿਆਂ ਨਾਲ ਵੀ ਕਿਸ ਸਮੇਂ ਲਾਉਣਾ ship ਨੂੰ ਤੇ ਕਿਸ ਸਮੇਂ ਬਾਹਰ ਕੱਢਣਾ, ਫਿਰ ਸਾਰੀ ਗੱਲਬਾਤ ਕਰਕੇ ਲੈ ਕੇ ਆਉਂਦੇ। ਤੇ ਆਹ ਹੈਗਾ ਜੀ ਆਪਣਾ ship ਜਿੱਥੇ ਆਪਾਂ ਕੰਮ ਕਰ ਰਹੇ। ਆਹ CCTV ਕੈਮਰੇ ਲੱਗੇ ਹੋਏ ਸਾਰੇ ਇੱਥੇ।
CCTV।
ਬਹੁਤ ਵੱਡਾ ship ਆ ਇਹ ਵੀ। ਤੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਲਾਗਿਓਂ tug boat ਜਿਹੜੇ ਇਹਨੂੰ ship ਨੂੰ ਕੱਢਦੇ ਆ ਬਾਹਰ ਤੇ ਲੈ ਕੇ ਆਉਂਦੇ ਆ। ਲਾਗਿਓਂ ਦਿਖਾਉਂਦੇ ਆ ਤੁਹਾਨੂੰ। ਆਪਣੇ ship ਨੂੰ ਵੀ ਲੱਗਾ ਹੋਇਆ ਸੀਗਾ ਤੇ ਇਸ ਤਰ੍ਹਾਂ ਦਾ ਹੁੰਦਾ ਉਹ ship tug boat. ਆਹ ਵੇਖੋ, ਬਹੁਤ ਪਾਵਰਫੁੱਲ ਹੁੰਦਾ ਇਹੋ, ਬਹੁਤ powar ਹੁੰਦੀ, ਲੇਕਿਨ ਵੇਖਣ ਨੂੰ ਲੱਗਦਾ ਕਿ ਛੋਟਾ ਆ ਇਹੋ, ਲੇਕਿਨ ਬਹੁਤ powar ਹੁੰਦੀ ਇਹਦੀ। ਇੰਜਣ ਬਹੁਤ ਇਹਦੀ ਪਾਵਰਫੁੱਲ ਹੁੰਦਾ। ਇਸ ਟਾਈਮ ਇਹਨੇ ਹੁਣ ship ਨੂੰ ਸਪੋਰਟ ਕੀਤੀ ਹੋਈ ਆ, ਦੂਸਰੇ ਬੰਨੇ ਉਹ ਬੰਨ੍ਹ ਰਿਹਾ ਨਾ ship ਨੂੰ। ਤੇ ਹੁਣ ਇਹੋ ਜਿੰਨਾ ਚਿਰ ਉੱਧਰ ਇਹਨੂੰ ਕੰਪਲੀਟ ਨਾ ਕੀਤਾ ਤੇ ਉਨਾ ਚਿਰ ਇਹਨੇ ਇੱਦਾਂ ਹੀ ਲਾ ਕੇ ਰੱਖਣਾ, ਆਪਣੀ ਸਪੋਰਟ ਦੇ ਕੇ ਰੱਖਣੀ ਹੈ ship ਨੂੰ। ਮਿਲਦੇ ਹਾਂ ਆਪਾਂ ਜੀ ਅਗਲੀ video ਦੇ ਵਿੱਚ ਤੁਹਾਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।